ਣਾ ਧਾਰੀਵਾਲੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਬਾਈਪਾਸ ਦੇ ਨਜ਼ਦੀਕ ਜਫਰਾ ਪੁਲੀ ਹੱਥ ਲਗਾਏ ਨਾਕੇ ਦੌਰਾਨ ਜਦੋਂ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਬਟਾਲਾ ਸਾਈਡ ਤੋਂ ਮੋਟਰਸਾਈਕਲ ਤੇ ਆੜੇ ਨੌਜਵਾਨ ਨੂੰ ਰੋਕ ਕੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ 4 ਗ੍ਰਾਮ 21 ਮਿਲੀਗ੍ਰਾਮ ਹੈਰੋਨ ਬਰਾਮਦ ਹੋਈ ਗਲਬਾ ਦੌਰਾਨ ਐਸ ਐਚਓ ਥਾਣਾ ਧਾਰੀਵਾਲ ਜਵਿੰਦਰ ਪ੍ਰਕਾਸ਼ ਨੇ ਦੱਸਿਆ ਕਿ ਉਕਤ ਦੋਸ਼ੀ ਬਟਾਲਾ ਤੋਂ ਧਾਰੀਵਾਲ ਆ ਕੇ ਨੌਜਵਾਨਾਂ ਨੂੰ ਹੈਰੋਨ ਵੇਚਦਾ ਸੀ ਜਿਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਇਸ ਦੇ ਬੈਕਵਰਡ ਅਤੇ ਫਾਰਵਰਡ ਦੀ ਲਿੰਕ ਦੀ ਜਾਂਚ ਕੀਤੀ ਜਾ ਰਹੀ ਹੈ ਐਸ ਐਚਓ ਥਾਣਾ ਧਾਰੀਵਾਲ ਨੇ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਦਾ ਬੱਚਾ ਨਸ਼ਿਆਂ ਦੀ ਦਲਦਲ ਵਿੱਚ ਫਸਿਆ ਹੈ ਤਾਂ ਉਹ ਬੇਝਿਜਕ ਉਹ ਕੇ ਧਾਰੀਵਾਲ ਪੁਲਿਸ ਨਾਲ ਸੰਪਰਕ ਕਰਨੋ ਦੇਖੋ ਟੀਵੀ ਨਿਊਜ਼ ਇੰਡੀਆ 255 ਧਾਰੀਵਾਲ ਤੋਂ ਪੱਤਰਕਾਰ ਰঞ্জੀਤ ਸਿੰਘ ਦੀ ਖਾਸ ਰਿਪੋਰਟ ਅ ਕੱਲ ਮਿਤੀ 16 ਜੁਲਾਈ 2024 ਨੂੰ ਸਾਡੀ ਪੁਲਿਸ ਪਾਰਟੀ ਨੇ ਥਾਣਾ ਧਾਰੀਵਾਲ ਦੀ ਪੁਲਿਸ ਪਾਰਟੀ ਨੇ ਇੱਕ ਜਿਹੜਾ ਮੁਲਜ਼ਮਾ ਉਹਨੂੰ ਕਾਬੂ ਕੀਤਾ ਜਿਹਦਾ ਨਾਮ ਹਰ ਸਿਮਰਨ ਸਿੰਘ ਹੈ ਉਹ ਬਟਾਲੇ ਦਾ ਰਹਿਣ ਵਾਲਾ ਹੈ ਉਹ ਜਿਹਦੇ ਪਾਸੋਂ 4 ਗ੍ਰਾਮ ਤੇ ਕੁਝ ਮਿਲੀਗ੍ਰਾਮ ਜਿਹੜੀ ਉਹਦੇ ਹੀਰੇਨ ਬਰਾਮਦ ਕੀਤੀ ਹੈ ਔਰ ਉਹਦੇ ਖਿਲਾਫ ਮੁਕਦਮਾ ਦਰਜ ਕਰਕੇ ਤੇ ਅਗਲੀ ਤਤਿਸ਼ ਸ਼ੁਰੂ ਕਰ ਦਿੱਤੀ ਗਈ ਹੈ ਅੱਜ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਹਦਾ ਰਿਮਾਨ ਲੈ ਕੇ ਉਹ ਤੋਂ ਬਾਕੀ ਦੀ ਪੁੱਛਗਿੱਛ ਕੀਤੀ ਜਾਏਗੀ ਐਸ ਪਰ ਰਿਕਾਰਡ ਜੋ ਹੈ ਉਹ ਇਹ ਫਿਲਹਾਲ ਤੇ ਤੇ ਕੋਈ ਮੁਕਦਮਾ ਦਰਜ ਨਹੀਂ ਹੈਗਾ ਪਰ ਇਹ ਹੀ ਰਹਿਣ ਦਾ ਕੰਮ ਕਾਫੀ ਪਿਛਲੇ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਸੀ ਮੈਗੋਰਡਰ ਫੋਵਰ ਲਿੰਕेज ਦੋਜਨਾ ਤੇ ਅਸੀਂ ਕੰਮ ਕਰ ਰਹੇ ਹਾਂ ਬਟ ਇਹ ਆ ਜੀ ਆਨਗੋਇੰਗ ਇਨਵੈਸਟੀਗੇਸ਼ਨ ਹੈ ਇਸ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬਟ ਅਸੀਂ ਡੈਫੀਨਿਟਲੀ ਕੰਮ ਕਰ ਰਹੇ ਹਾਂ ਇਸ ਉੱਤੇ ਮੈਂ ਜਿਹੜੇ ਜਿੰਨੇ ਵੀ ਨੌਜਵਾਨਾਂ ਮੈਂ ਆਪਜੀ ਦੇ ਮਾਤੇਮ ਤੋਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਨਸ਼ੇ ਤੋਂ ਦੂਰ ਰਹਿਣ ਔਰ ਜਿਹੜਾ ਵੀ ਕੋਈ ਵਿਅਕਤੀ ਜਿਹੜਾ ਬੱਚਾ ਨਸ਼ਾ ਕਰਦਾ ਹੈ ਜੇ ਉਹਦੇ ਫੈਮਿਲੀ ਜਾਂ ਉਹ ਖੁਦ ਛੱਡਣਾ ਚਾਹੁੰਦਾ ਹੈ ਜਾਂ ਕਾਉਂਸਲਿੰਗ ਦੀ ਜ਼ਰੂਰਤ ਹੋ ਕਦੇ ਵੀ ਮੈਨੂੰ ਅਪਰੋਚ ਕਰ ਸਕਦਾ ਸਾਡੇ ਥਾਣੇ ਜਦੋਂ ਮਰਜ਼ੀ ਆ ਸਕਦਾ ਅਸੀਂ ਉਹਨਾਂ ਨੂੰ ਜਿਹੜਾ ਰੈੱਡ ਕਰਾਸ ਤੇ ਦਾਖਲ ਹੋ ਵੀ ਕਰਵਾ ਸਕਦੇ ਡੀਡਿਕਸ਼ਨ ਵਾਸਤੇ ਬਟ ਜਿਹੜੇ ਵੇਚਦੇ ਆ ਉਹਨਾਂ ਵਾਸਤੇ ਕੋਈ ਰਾਇਤ ਨਹੀਂ ਹੋਣੀ ਜਾਂ ਤੱਕ ਕੰਮ ਛੱਡ ਦੇਣਗੇ ਆਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜਿਹੜਾ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ ਫ੍ਰੀ ਆਫ ਕੋਸਟ ਕਰਵਾਇਆ ਜਾ ਰਿਹਾ ਸੋ ਉਹਦੇ ਉਹਦੇ ਨਾਲ ਅਸੀਂ ਤਾਲਮੇਲ ਕਰਾ ਕੇ ਤੇ ਉਹਨਾਂ ਨੂੰ ਮਚਨ ਦਾਖਲ ਕਰਵਾ ਦੇ